ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ।
ਹਾਂਜੀ, ਇਹ ਜੋ ਪਹਿਲਾ ਬੀਜ ਮੰਤਰ ਹੈ, ਇਸ ਦਾ ਸ਼ੁੱਧ ਉਚਾਰਨ ਕਰਨਾ ਹੈ ਜਿਸ ਤਰ੍ਹਾਂ ਕੀਤਾ ਗਿਆ ਹੈ। ਪਹਿਲਾਂ ਉਚਾਰਨ ਕਰਨਾ ਹੈ ਇੱਕ, ਫਿਰ ਬੋਲਣਾ ਓੰਕਾਰ। ਅੱਗੇ ਹੈ ਸਤ ਨਾਮ, ਇਹ ਵੀ ਸਤਨਾਮ ਨਹੀਂ ਕਹਿਣਾ ਹੈ। ਕਈ ਇਕੱਠਾ ਹੀ ਬੋਲ ਜਾਂਦੇ ਹਨ ਸਤਨਾਮ। ਜਿਹੜਾ ਸਤ ਪਦ ਹੈ, ਇਹ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ, ਸਤ ਨਹੀਂ ਕਹਿਣਾ ਹੈ। ਸਤ ਨਾਮ ਕਰਤਾ ਪੁਰਖ, ਇਹ ਵੀ ਵੱਖਰੇ ਵੱਖਰੇ ਪਦ ਉਚਾਰਨ ਕਰਨੇ ਹਨ। ਕਰਤਾ ਵੱਖਰਾ ਬੋਲਣਾ, ਪੁਰਖ ਵੱਖਰਾ ਬੋਲਣਾ।
ਨਿਰਭਉ ਨਿਰਵੈਰ।
ਇਹ ਵੀ ਨਿਰਭਉ ਵੱਖਰੇ ਵੱਖਰੇ ਨਹੀਂ ਬੋਲਣੇ ਪਦ, ਇਹ ਪਦ ਇਕੱਠਾ ਹੀ ਬੋਲਣਾ ਹੈ। ਨਿਰਭਉ ਨਿਰਵੈਰ। ਕਈ ਨਿਰਭੋ ਕਹਿ ਜਾਂਦੇ ਹਨ, ਭੱਬੇ ਹੂੜਾ ਲਾ ਦਿੰਦੇ ਹਨ, ਪਰ ਭੱਬਾ ਊੜਾ ਬੰਦ ਮੂੰਹ ਵਾਲਾ ਹੈ, ਥੱਲੇ ਔਂਕੜ ਲੱਗੀ ਹੈ। ਇਹਦਾ ਉਚਾਰਨ ਹੈ ਨਿਰਭਉ ਨਿਰਵੈਰ। ਅਕਾਲ ਮੂਰਤ, ਕਈ ਤੱਤਾ ਛੱਡ ਜਾਂਦੇ ਹਨ, ਅਕਾਲ ਮੂਰਤ ਕਹਿ ਜਾਂਦੇ ਹਨ। ਇਹ ਸ਼ੁੱਧ ਤੱਤਾ ਉਚਾਰਨ ਕਰਨਾ ਹੈ, ਸ਼ੁੱਧ ਪਦ ਉਚਾਰਨ ਕਰਨਾ ਹੈ, ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਵੱਖਰਾ ਬੋਲਣਾ ਹੈ। ਕਈ ਅਜੂਨੀ ਸਹਿ ਬੋਲ ਜਾਂਦੇ ਹਨ, ਅਜੂਨੀ ਸਹਿ ਭੰਗ ਉਚਾਰਨ ਕਰ ਦਿੰਦੇ ਹਨ। ਅਜੂਨੀ ਵੱਖਰਾ ਬੋਲਣਾ ਹੈ, ਸਹਿਭੰਗ ਇਕੱਠਾ ਕਹਿਣਾ ਹੈ, ਸਹਿ ਭੰਗ ਨਹੀਂ ਕਹਿਣਾ ਹੈ। ਸਹਿ ਭੰਗ ਜਾਂ ਕਈ ਗੱਗਾ ਲਾ ਦਿੰਦੇ ਹਨ, ਸਹਿ ਭੰਗ ਕਹਿ ਜਾਂਦੇ ਹਨ। ਇਹ ਤਾਂ ਬਿਲਕੁਲ ਹੀ ਅਸ਼ੁੱਧ ਹੈ। ਉਚਾਰਨ ਕਰਨਾ ਹੈ ਅਜੂਨੀ, ਫਿਰ ਬੋਲਣਾ ਹੈ ਸਹਿਭੰਗ। ਜੂਨਾ ਦੇ ਵਿੱਚ ਨਹੀਂ ਆਉਂਦੇ ਹੋ ਅਤੇ ਸਹਿਭੰਗ ਕੀ ਸੁਤੇ ਪ੍ਰਕਾਸ਼ ਹੋ ਵਾਹਿਗੁਰੂ ਜੀ।
ਗੁਰ ਪ੍ਰਸਾਦ।
ਮੁੱਖ ਪਾਠ ਸੰਪਰਦਾ ਦੇ ਵਿੱਚ ਗੁਰ ਵੱਖਰਾ ਕਰਾਇਆ ਜਾਂਦਾ ਹੈ ਅਤੇ ਪ੍ਰਸਾਦ ਵੱਖਰਾ ਕਰਾਇਆ ਜਾਂਦਾ ਹੈ। ਦੂਸਰਾ ਗੁਰ ਪ੍ਰਸਾਦ ਪਾਠ ਵੀ ਹੈ। ਗੁਰ ਦਾ ਅਰਥ ਹੈ ਚੈਤਨ ਸਰੂਪ ਹੋ, ਪ੍ਰਸਾਦ ਦਾ ਅਰਥ ਹੈ ਆਨੰਦ ਸਰੂਪ ਹੋ ਵਾਹਿਗੁਰੂ ਜੀ। ਔਰ ਪ੍ਰਸਾਦ ਦਾ ਜਿਹੜਾ ਉਚਾਰਨ ਹੈ, ਇਹ ਪੱਪੇ ਦੇ ਹੇਠਾਂ ਚਰਨਾਂ 'ਚ ਰਾਰਾ ਹੈ, ਇਸ ਦਾ ਉਚਾਰਨ ਪ੍ਰ ਪ੍ਰਸਾਦ ਕਰਨਾ ਹੈ। ਫਿਰ ਆਪ ਜੀ ਗੁਰਬਾਣੀ 'ਚ ਜਦੋਂ ਦਰਸ਼ਨ ਕਰੋਗੇ, ਬਹੁਤ ਥਾਵਾਂ ਤੇ ਰਾਰਾ ਪੂਰਾ ਵੀ ਆਉਂਦਾ ਹੈ, ਉਸ ਦਾ ਉਚਾਰਨ ਹੈ ਪ੍ਰਸਾਦ। ਹੇਠਾਂ ਰਾਰਾ ਜਿਹੜਾ ਬੋਲਣਾ ਹੈ, ਉਸ ਨੂੰ ਕਹਿਣਾ ਹੈ ਪ੍ਰਸਾਦ। ਸ਼ੁੱਧ ਉਚਾਰਨ ਹੈ ਗੁਰ ਪ੍ਰਸਾਦ।
ਜਪ।
ਜਪ ਪਦ ਜਿਹੜਾ ਹੈ, ਇਹ ਵੀ ਕਈ ਜਪ ਕੱਸ ਕੇ ਬੋਲ ਜਾਂਦੇ ਹਨ। ਉਚਾਰਨ ਪੋਲਾ ਹੀ ਕਰਨਾ ਹੈ ਜਪ, ਯਾਨੀ ਜਪਨੇ ਯੋਗ ਹੋ ਵਾਹਿਗੁਰੂ ਜੀ, ਆਪ ਜੀ ਨੂੰ ਜਪਣਾ ਚਾਹੀਦਾ ਹੈ। ਜਪ ਬਾਣੀ ਦਾ ਨਾਮ ਹੈ।
ਆਦ ਸੱਚ ਜੁਗਾਦ ਸੱਚ।
ਹਾਂਜੀ, ਇਹ ਸੱਚ ਵੀ ਕਸ ਕੇ ਬੋਲਣਾ ਹੈ, ਆਦ ਸੱਚ। ਜੁਗਾਦ ਪਦ ਵੀ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ ਔਰ ਜੱਜਾ ਸ਼ੁੱਧ ਬੋਲਣਾ ਹੈ, ਯੁਗਾਦ ਨਹੀਂ ਕਹਿ ਦੇਣਾ, ਕਈ ਯਈਆ ਹੀ ਲਾ ਦਿੰਦੇ। ਇਸ ਨੂੰ ਥੋੜਾ ਜਿਹਾ ਕਸ ਕੇ ਬੋਲਣਾ, ਜੁਗਾਦ ਸੱਚ।
ਹੈ ਭੀ ਸੱਚ।
ਹੈ ਵੀ ਵੱਖਰਾ ਬੋਲਣਾ, ਭੀ ਵੀ ਵੱਖਰਾ ਬੋਲਣਾ। ਕਈ ਅਣਜਾਣ ਹੈਪੀ ਕਹਿ ਜਾਂਦੇ ਹਨ, ਪੱਪਾ ਲਾ ਜਾਂਦੇ ਹਨ, ਪਰ ਵੱਖ ਸ਼ੁੱਧ ਉਚਾਰਨ ਹੈ ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਇਹ ਵੀ ਨਾਨਕ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ। ਨਾਨਕ ਯਾਨੀ ਥੋੜਾ ਜਿਹਾ ਰੁਕ ਕੇ, ਨਾਨਕ ਹੋਸੀ ਭੀ ਸੱਚ। ਭੀ ਸੱਚ ਨਹੀਂ ਕਹਿਣਾ ਹੈ, ਭੀ ਸੱਚ ਕੋਈ ਪਾਠ ਨਹੀਂ ਹੈ। ਹੋਸੀ ਭੀ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਫੇਰ ਨਖੇਰ ਕੇ ਬੋਲਣਾ ਹੈ ਸੱਚ। ਨਾਨਕ ਹੋਸੀ ਭੀ ਸੱਚ।
ਸੋਚੈ ਸੋਚ ਨਾ ਹੋਵਈ।
ਸੋਚੈ ਪਦ ਤੇ ਵੀ ਥੋੜਾ ਜਿਹਾ ਠਹਿਰਾ ਯਮਕ ਜੀ ਲਾ ਕੇ ਬੋਲਣਾ ਹੈ। ਸੋਚੈ ਸੋਚ ਨਹੀਂ ਕਹਿਣਾ, ਸੋਚੈ ਸੋਚ ਨਾ ਹੋਵਈ। ਨੰਨਾ ਮੁਕਤਾ ਹੈ, ਕਈ ਨਾ ਨੰਨੇ ਕੰਨਾ ਲਾ ਦਿੰਦੇ ਹਨ। ਨੰਨੇ ਮੁਕਤੇ ਦਾ ਉਚਾਰਨ ਨਾ, ਜੇ ਨੰਨੇ ਕਾ ਕੰਨਾ ਲਾਵਾਂਗੇ ਤਾਂ ਇੱਕ ਮਾਤਰਾ ਵੱਧ ਜੇਗੀ, ਦੋ ਮਾਤਰਾ ਹੋ ਜਾਣਗੀਆਂ। ਇਹ ਇੱਕ ਮਾਤਰਾ ਹੈ, ਇਸ ਦਾ ਉਚਾਰਨ ਨਾ ਉਚਾਰਨ ਕਰਨਾ। ਹੋਵਈ, ਕਈ ਹੋਵੀ ਕਹਿ ਜਾਂਦੇ ਹਨ, ਈੜੀ ਛੱਡ ਹੀ ਜਾਂਦੇ ਹਨ। ਉਚਾਰਨ ਕਰਨਾ ਹੋਵਈ। ਸੋਚੈ ਸੋਚ ਨਾ ਹੋਵਈ।
ਜੇ ਸੋਚੀ ਲੱਖ ਵਾਰ।
ਲੱਖ ਥੋੜਾ ਜਿਹਾ ਦੱਬ ਕੇ ਬੋਲਣਾ ਹੈ, ਕਸ ਕੇ ਉਚਾਰਨ ਕਰਨਾ ਹੈ, ਵਾਰ ਵੱਖਰਾ ਬੋਲਣਾ ਹੈ। ਜੇ ਸੋਚੀ ਲੱਖ ਵਾਰ, ਲਖਵਾਰ ਨਹੀਂ ਕਹਿਣਾ, ਲੱਖ ਵਾਰ।
ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ।
ਸ਼ੁੱਧ ਹੈ, ਚੁੱਪੈ ਚੁੱਪ ਨਾ ਹੋਵਈ, ਇੱਥੇ ਵਿਸਰਾਮ ਹੈ। ਜੇ ਲਾਇ ਰਹਾ ਲਿਵ ਤਾਰ, ਇਹ ਲਾਏ ਦਾ ਉਚਾਰਨ ਸ਼ੁੱਧ ਕਰਨਾ ਹੈ, ਲਾਏ ਲਾ ਨਹੀਂ ਲਾ ਦੇਣੀ ਹੈ, ਲੱਲੇ ਦੇ ਕੰਨੇ ਨੂੰ ਵਧਾ ਦੇਣਾ, ਈੜੀ ਤੇ ਆਵਾਜ਼ ਛੱਡਣੀ ਹੈ, ਲਾਏ।
ਭੁਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ।
ਭੁੱਖਿਆ, ਇੱਥੇ ਵੀ ਯਮਕ, ਭੁੱਖਿਆ ਭੁੱਖ ਨਾ ਉਤਰੀ, ਇੱਥੇ ਵਿਸਰਾਮ। ਜੇ ਇੱਥੇ ਯਮਕ, ਬੰਨਾ ਪੁਰੀਆ ਭਾਰ, ਇਹ ਬੰਨਾ ਪਦ ਜਿਹੜਾ ਹੈ ਭਾਰਾ ਉਚਾਰਨ ਕਰਨਾ, ਬੰਨਾ ਨਹੀਂ ਕਹਿਣਾ ਹੈ। ਜਿਸ ਤਰ੍ਹਾਂ ਮਹਾਰਾਜ ਸਾਹਿਬ ਦੇ ਬਚਨ ਹਨ, ਪਰਮੇਸ਼ਰ ਦਿੱਤਾ ਬੰਨਾ, ਉੱਥੇ ਬੰਨਾ ਹੈ, ਬੰਨਾ ਦਾ ਅਰਥ ਹੈ ਪੁੱਤਰ, ਇੱਥੇ ਬੰਨਣ ਦਾ ਵਾਚਕ ਹੈ, ਥੋੜਾ ਜਿਹਾ ਭਾਰਾ ਬੋਲਣਾ ਹੈ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ।
ਸਹਸ ਸਿਆਣਪਾ ਲੱਖ ਹੋਹਿ ਤਾ ਇੱਕ ਨਾ ਚੱਲੈ ਨਾਲ।
ਇਹ ਵੀ ਉਚਾਰਨ ਸਹਿਸ ਹੀ ਕਰਨਾ ਹੈ। ਅੱਜ ਕੱਲ ਜਿਹੜੇ ਨਵੀਨ ਵਿਦਵਾਨ ਹਨ ਉਹ ਸਾਹਸ ਕਰਾਉਣ ਲੱਗ ਪਏ ਹਨ, ਪਰ ਸੰਪਰਦਾ ਦੇ ਵਿੱਚ ਇਹ ਉਚਾਰਨ ਸਹਿਸ ਹੀ ਕਰਾਇਆ ਜਾਂਦਾ ਹੈ, ਇਸ ਕਰਕੇ ਸਹਿਸ ਹੀ ਬੋਲਣਾ ਹੈ। ਕਈ ਕਹਿੰਦੇ ਨੇ ਦਲਾਵਾਂ ਲੱਗ ਜਾਂਦੀਆਂ ਹਨ, ਦਲਾਵਾਂ ਤਾਂ ਫਿਰ ਸਹਿਸ ਤੇ ਲੱਗਦੀਆਂ ਹਨ। ਉਚਾਰਨ ਕਰਨਾ ਹੈ ਸਹਿਸ ਸਿਆਣਪਾ ਲੱਖ ਹੋਹੇ। ਹੋਹੇ ਦੇ ਲਾਂ ਨਹੀਂ ਲਾ ਦੇਣੀ, ਸਿਹਾਰੀ ਲੱਗੀ ਹੋਈ ਹੈ, ਹਾਹੇ ਦੇ ਹੋੜੇ ਨੂੰ ਵਧਾ ਦੇਣਾ ਹੈ। ਅਗਲੇ ਹਾਹੇ ਤੇ ਜਦੋਂ ਅਸੀਂ ਆਵਾਜ਼ ਸੂਖਮ ਰੂਪ ਵਿੱਚ ਛੱਡਾਂਗੇ ਤਾਂ ਸੂਖਮ ਰੂਪ ਵਿੱਚ ਸਿਹਾਰੀ ਲੱਗ ਜਾਂਦੀ ਹੈ। ਜਿਵੇਂ ਹੋਹੇ, ਸੋਹੇ, ਮੋਹੇ, ਖੋਹੇ, ਇਹ ਸਿਹਾਰੀ ਦਾ ਉਚਾਰਨ ਹੈ। ਲਾਂ ਦਾ ਉਚਾਰਨ ਹੈ ਹੋਹੇ, ਮੋਹੇ, ਸੋਹੇ, ਖੋਹੇ। ਸਹਿਸ ਸਿਆਣਪਾ ਲੱਖ ਹੋਹੇ, ਤਾ ਇੱਕ, ਤਾ ਮੁਕਤਾ ਹੀ ਅੱਖਰ ਹੈ, ਇਹਨੂੰ ਤਾ ਨਹੀਂ ਕਹਿਣਾ ਜਾਂ ਤਾਂ ਨਹੀਂ ਕਹਿਣਾ ਹੈ। ਤਾ ਇੱਕ ਨਾ ਚੱਲੈ ਨਾਲ।
ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ।
ਦੋਵੇਂ ਜਿਹੜੇ ਕਿਵ ਪਦ ਹਨ ਇਹਨਾਂ ਤੇ ਯਮਕ ਲਾ ਕੇ ਉਚਾਰਨ ਕਰਨਾ। ਕਿਵ ਸਚਿਆਰਾ ਹੋਈ ਹੈ, ਕਿਵ ਕੂੜੈ ਟੁੱਟੈ ਪਾਲ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਇਹ ਨਾਨਕ ਪਦ ਤੇ ਵੀ ਯਮਕ ਲਾ ਕੇ ਬੋਲਣਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ।
ਇਹ ਸਾਰੇ ਹੁਕਮੀ ਪਦ ਤੇ ਯਮਕ ਲਾ ਕੇ ਬੋਲਣਾ ਹੈ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਇਹ ਹੁਕਮ ਨਾ ਇੱਥੇ ਨਹੀਂ ਰੁਕਣਾ, ਹੁਕਮ ਨਾ ਕਹਿਆ ਜਾਈ, ਕਹਿਆ ਬੋਲਣਾ ਹੈ। ਕਈ ਕਿਹਾ ਹੀ ਕਹਿ ਜਾਂਦੇ ਹਨ, ਜੋ ਬਿਲਕੁਲ ਅਸ਼ੁੱਧ ਉਚਾਰਨ ਹੈ। ਕਹਿਆ, ਰਹਿਆ, ਬਹਿਆ, ਇਸ ਤਰ੍ਹਾਂ ਇਹਨਾਂ ਪਦਾਂ ਦੀ ਮਿਹਨਤ ਕਰਕੇ ਫਿਰ ਇਹ ਸ਼ੁੱਧ ਹੋ ਜਾਂਦਾ ਹੈ ਉਚਾਰਨ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ।
ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।
ਇਹ ਜੀ ਕਈ ਜੀਆ ਹੀ ਬੋਲ ਜਾਂਦੇ ਹਨ, ਐੜੇ ਕੰਨਾਂ ਲਾ ਦਿੰਦੇ ਹਨ, ਜਾਂ ਜੀ ਬੋਲ ਜਾਂਦੇ ਹਨ, ਐੜਾ ਛੱਡ ਹੀ ਜਾਂਦੇ ਹਨ। ਇਹਦਾ ਉਚਾਰਨ ਹੈ ਜੀ, ਐੜਾ ਮੁਕਤਾ। ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ।
ਹੁਕਮੀ ਉਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ।
ਇਹ ਨੀਚ ਪਦ ਦੇ ਵਿਸਰਾਮ ਹੈ। ਹੁਕਮੀ ਉੱਤਮ ਨੀਚ, ਇੱਥੇ ਵਿਸਰਾਮ ਹੈ। ਹੁਕਮ ਲਿਖ, ਇੱਥੇ ਠਹਿਰਾ ਦੇ ਕੇ ਠਮਕ ਲਾ ਕੇ ਬੋਲਣਾ ਹੈ। ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭੁਆਈਐ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ।
ਹੁਕਮੈ ਅੰਦਰ ਸਭ ਕੋ, ਅੰਦਰ ਪਦ ਤੇ ਥੋੜਾ ਜਿਹਾ ਠਹਿਰਾ ਦੇ ਕੇ ਹੁਕਮੈ ਅੰਦਰ ਸਭ, ਭੱਬਾ ਜਿਹੜਾ ਹੈ ਸਭ ਨਹੀਂ ਕਹਿ ਦੇਣਾ ਹੈ। ਸੱਸਾ ਬੱਬਾ ਸਭ, ਸੱਸਾ ਭੱਬਾ ਸਭ, ਤਤੇ ਔਂਕੜ ਜੱਜਾ ਤੋਜ, ਤਤੇ ਔਂਕੜ ਝੱਜਾ ਤੋਜ। ਯਾਨੀ ਇਹ ਪਦ ਜਿਹੜੇ ਜੱਜਾ ਝੱਜਾ ਗੱਗਾ ਘੱਗਾ ਦੱਦਾ ਧੱਦਾ ਬੱਬਾ ਭੱਬਾ, ਇਹਨਾਂ ਦੇ ਉਚਾਰਨਾਂ ਵਿੱਚ ਫਰਕ ਹੈ। ਬੱਬਾ ਜਿਹੜਾ ਹੈ ਉਹ ਪੋਲਾ ਬੋਲਿਆ ਜਾਂਦਾ ਹੈ, ਭੱਬਾ ਥੋੜਾ ਭਾਰਾ ਬੋਲਿਆ ਜਾਂਦਾ ਹੈ। ਇਸ ਤਰ੍ਹਾਂ ਇਹਦਾ ਉਚਾਰਨ ਹੈ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ, ਇੱਥੇ ਥੋੜਾ ਜਿਹਾ ਠਹਿਰਾ ਦੇਣਾ ਹੈ। ਬਾਹਰ ਹੁਕਮ, ਹੁਕਮ ਤੋਂ ਬਾਹਰ ਨਾ ਕੋਈ।
ਨਾਨਕ ਹੁਕਮੈ ਜੇ ਬੁੱਝੈ ਤਾ ਹਉਮੈ ਕਹੈ ਨ ਕੋਇ।
ਇਹ ਵੀ ਨਾਨਕ ਪਦ ਤੇ ਯਮਕ ਲਾ ਕੇ ਨਾਨਕ ਹੁਕਮੈ ਜੇ ਬੁੱਝੈ, ਬੁੱਝੈ ਪਦ ਜਿਹੜਾ ਹੈ ਇਹ ਕੱਸ ਕੇ ਉਚਾਰਨ ਕਰਨਾ ਹੈ, ਸਮਝਣ ਦਾ ਵਾਚਕ ਹੈ।
ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਇਹ ਕਿਸੈ ਪਦ ਜਿਹੜਾ ਹੈ ਇਹਨੂੰ ਕਿੱਸੈ ਨਹੀਂ ਕਹਿਣਾ ਹੈ, ਕਿਸੈ ਪੋਲਾ ਹੀ ਉਚਾਰਨ ਕਰਨਾ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ।
ਗਾਵੈ ਕੋ ਦਾਤ ਜਾਣੈ ਨੀਸਾਣ।
ਇਹ ਮੁੱਖ ਰੂਪ ਦੇ ਵਿੱਚ ਵਿਸਰਾਮ ਕੋ ਤੇ ਹੀ ਲਾਉਣਾ ਹੈ। ਕਈ ਦਾਤ ਤੇ ਵਿਸਰਾਮ ਲਾਉਂਦੇ ਹਨ, ਪਰ ਮੁੱਖ ਰੂਪ ਦੇ ਵਿੱਚ ਸੰਪਰਦਾ ਦੇ ਵਿੱਚ ਕੋ ਤੇ ਵਿਸਰਾਮ ਲਵਾਇਆ ਜਾਂਦਾ ਹੈ। ਗਾਵੈ ਕੋ ਦਾਤ ਜਾਣੈ ਨੀਸਾਨ।
ਗਾਵੈ ਕੋ ਗੁਣ ਵਡਿਆਈਆ ਚਾਰ। ਗਾਵੈ ਕੋ ਵਿਦਿਆ ਵਿਖਮ ਵਿਚਾਰ।
ਗੁਣ ਵਡਿਆਈਆ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਜਿਹੜਾ ਵਿਦਿਆ ਹੈ ਇਸ ਨੂੰ ਕਸ ਕੇ ਬੋਲਣਾ ਹੈ, ਵਿਦਿਆ ਨਹੀਂ ਕਹਿ ਦੇਣਾ, ਵਿਦਿਆ ਵਿਖਮ ਵਿਚਾਰ।
ਗਾਵੈ ਕੋ ਸਾਜ ਕਰੇ ਤਨ ਖੇਹ।
ਇਹ ਵੀ ਜਿਹੜੀ ਪੰਕਤੀ ਹੈ ਸ਼ੁੱਧ ਉਚਾਰਨ ਕਰਨੀ ਹੈ। ਕਈ ਤਨਖੇਹ ਕਹਿ ਦਿੰਦੇ ਹਨ, ਯਾਨੀ ਦੋਵਾਂ ਪਦਾਂ ਨੂੰ ਇਕੱਠਾ ਕਰ ਦਿੰਦੇ ਹਨ, ਕਈ ਕਰੇਤਨ ਬੋਲ ਜਾਂਦੇ ਹਨ। ਇਹ ਜਿਹੜੇ ਪਿਛਲੇ ਚਾਰ ਪਦ ਹਨ ਇਹ ਨਖੇਰ ਕੇ ਪੜ੍ਹੇ ਜਾਣਗੇ ਤਾਂ ਇਹ ਸ਼ੁੱਧ ਉਚਾਰਨ ਹੋਏਗਾ। ਗਾਵੈ ਕੋ, ਇੱਥੇ ਵਿਸਰਾਮ ਹੈ, ਫਿਰ ਬੋਲਣਾ ਸਾਜ ਕਰੇ ਤਨ ਖੇਹ, ਇਸ ਤਰ੍ਹਾਂ ਖੇਹੋ ਐ ਔਂਕੜ ਨਹੀਂ ਲਾ ਦੇਣਾ, ਖੱਖੇ ਲਾ ਦੀਰਘ ਵਧਾ ਕੇ ਹਾਹਾ ਮੁਕਤਾ ਹੈ। ਖੇਹ ਦੇਹ ਸੇਹ ਇਹ ਉਚਾਰਨ ਹੈ ਦੋਵੇਂ ਪੰਕਤੀਆਂ ਦੇ ਵਿੱਚ। ਗਾਵੈ ਕੋ ਜੀ ਲੈ ਫਿਰ ਦੇਹ, ਇਹ ਵੀ ਫਿਰ ਦੇਹ ਨਹੀਂ ਕਹਿ ਦੇਣਾ, ਲੈ ਫਿਰ ਇਕੱਠਾ ਨਹੀਂ ਕਹਿ ਦੇਣਾ, ਇਹ ਸ਼ੁੱਧ ਬੋਲਣਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ।
ਗਾਵੈ ਕੋ ਜਾਪੈ ਦਿਸੈ ਦੂਰ।
ਹਾਂ, ਦਿਸੈ ਪੋਲਾ ਹੀ ਬੋਲਣਾ ਹੈ। ਗਾਵੈ ਕੋ ਜਾਪੈ ਦਿਸੈ ਦੂਰ।
ਗਾਵੈ ਕੋ ਵੇਖੈ ਹਾਦਰਾ ਹਦੂਰ।
ਹਾਦਰਾ ਹੀ ਉਚਾਰਨ ਕਰਨਾ ਹੈ, ਜਿਸ ਤਰ੍ਹਾਂ ਉਚਾਰਨ ਕੀਤਾ ਗਿਆ। ਕਈ ਹਾਦਰਾ ਕਹਿ ਦਿੰਦੇ ਹਨ, ਧੱਦਾ ਲਾ ਦਿੰਦੇ ਹਨ। ਗਾਵੈ ਕੋ ਵੇਖੈ ਹਾਦਰਾ ਹਦੂਰ।
ਕਥਨਾ ਕਥੀ ਨ ਆਵੈ ਤੋਟ।
ਇਹ ਵੀ ਕਥਨਾ ਪਾਠ ਇਕੱਠਾ ਹੀ ਕਰਨਾ ਹੈ। ਕਈ ਵਾਰ ਆਪਣੀ ਲੈ ਚਾਲ ਨਾਲ ਜਦੋਂ ਪਾਠ ਕਰਦੇ ਹਨ ਫੇਰ ਬੋਲਦੇ ਹਨ ਕਥ ਨਾ ਕਥੀ ਨਾ ਆਵੈ ਤੋਟ, ਕਥ ਨਾ ਵੱਖਰਾ ਹੋ ਜਾਂਦਾ, ਬੋਲਣਾ ਇਕੱਠਾ ਹੀ ਹੈ। ਕਥਨਾ ਕਥੀ ਇੱਥੇ ਵਿਸਰਾਮ ਹੈ, ਯਾਦ ਰੱਖਣ ਵਾਲਾ ਵਿਸਰਾਮ ਹੈ। ਕਥਨਾ ਕਥੀ ਨਾ ਤੇ ਨਹੀਂ ਲਾਉਣਾ ਹੈ, ਕਥਨਾ ਕਥੀ ਇੱਥੇ ਵਿਸਰਾਮ ਹੈ। ਨਾ ਆਵੈ ਤੋਟ, ਬੇਅੰਤਾਂ ਨੇ ਉਸ ਵਾਹਿਗੁਰੂ ਜੀ ਦੀ ਕਥਾ ਦਾ ਕਥਨ ਕੀਤਾ, ਪਰ ਨਾ ਆਵੈ ਤੋਟ, ਉਸ ਦੀ ਕਥਾ ਦਾ, ਉਸ ਦੀ ਮਹਿਮਾ ਦਾ, ਉਹਦੀ ਜਸ ਦਾ ਕੋਈ ਤੋਟਾ ਨਹੀਂ ਆਉਂਦਾ ਹੈ, ਅੰਤ ਨਹੀਂ ਆਉਂਦਾ ਹੈ।
ਕਥ ਕਥ ਕਥੀ ਕੋਟੀ ਕੋਟ ਕੋਟ।
ਇਹ ਕਾਥ ਕਾਥ ਕਥੀ ਪੋਲੇ ਹੀ ਪਦ ਬੋਲਨੇ ਹਨ, ਕਥ ਕਥ ਕਥੀ ਇਸ ਤਰ੍ਹਾਂ ਨਹੀਂ ਬੋਲਣਾ। ਕਾਥ ਕਾਥ ਕਥੀ ਕੂਟੀ ਕੋਟ ਕੋਟ।
ਦੇਦਾ ਦੇ ਲੈਦੇ ਥੱਕ ਪਾਹਿ, ਜੁਗਾ ਜੁਗੰਤਰ ਖਾਹੀ ਖਾਹਿ।
ਇਹ ਵੀ ਜੁੱਗਾ ਪਦ ਜਿਹੜਾ ਹੈ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਹੈ। ਫਿਰ ਅਗਲਾ ਜਿਹੜਾ ਜੁਗੰਤਰ ਹੈ ਇਹ ਵੀ ਥੋੜਾ ਜਿਹਾ ਕਸ ਕੇ ਬੋਲਣਾ ਹੈ। ਜੁੱਗਾ ਜੁਗੰਤਰ ਖਾਹੀ ਖਾਹੀ, ਇਹ ਖਾਹੇ ਪਾਹੇ ਲਾਵਾਂ ਨਹੀਂ ਲਾਉਣੀਆਂ, ਸਿਹਾਰੀ ਬੋਲਣੀ ਹੈ। ਪਾਹੇ ਖਾਹੇ।
ਹੁਕਮੀ ਹੁਕਮ ਚਲਾਏ ਰਾਹ।
ਹੁਕਮੀ ਪਦ ਤੇ ਵਿਸਰਾਮ ਲਾਉਣਾ ਹੈ। ਹੁਕਮੀ ਹੁਕਮ ਚਲਾਏ ਰਾਹ।
ਨਾਨਕ ਵਿਗਸੈ ਵੇ ਪਰਵਾਹ।
ਇਹ ਵੀ ਵੇਪਰ ਰਾਰੇ ਤੋਂ ਨਹੀਂ ਤੋੜਨਾ ਹੈ, ਵਾਵੇ ਤੋਂ ਡੈਸ਼ ਦੇ ਕੇ ਲਮਕਾ ਕੇ ਉਚਾਰਨ ਕਰਨਾ, ਪਾਠ ਇਕੱਠਾ ਹੀ ਹੈ। ਵੇ ਪ੍ਰਵਾਹ ਔਂਕੜ ਵੀ ਉਚਾਰਨ ਕਰਨਾ, ਵੇ ਪ੍ਰਵਾਹੋ ਗੂੜਾ ਨਹੀਂ ਬੋਲਣਾ ਹੈ।
ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਵ ਅਪਾਰ।
ਜੇ ਭਾਵ ਉਚਾਰਨ ਕਰਨਾ ਹੈ, ਕਈ ਭਾਉ ਬੋਲ ਜਾਂਦੇ ਹਨ। ਭਾਵ ਊੜਾ ਬੰਦ ਮੂੰਹ ਵਾਲਾ ਹੈ। ਭਾਉ ਅਗਰ ਉਚਾਰਨ ਕਰਾਂਗੇ, ਊੜਾ ਖੁੱਲੇ ਮੂੰਹ ਵਾਲਾ ਉਚਾਰਨ ਹੁੰਦਾ ਹੈ। ਭਾਉ, ਜਾਓ, ਖਾਓ, ਪਾਓ। ਬੰਦ ਮੂੰਹ ਵਾਲੇ ਊੜੇ ਦਾ ਉਚਾਰਨ ਹੈ ਭਾਵ, ਕੰਨਾ ਵਧਾ ਦੇਣਾ। ਭਾਵ, ਜਾਓ, ਖਾਓ, ਪਾਓ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਵ ਅਪਾਰ।
ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ।
ਇਹ ਮੰਗਹਿ ਪਦ ਦਾ ਉਚਾਰਨ ਸ਼ੁੱਧ ਗੱਗੇ ਗੱਗਾ ਵਿੱਚ ਹੈ। ਕਈ ਮੰਗਹਿ ਕਹਿ ਜਾਂਦੇ, ngੰਗਾ ਲਾ ਜਾਂਦੇ ਹਨ। ਮੰਗਹਿ ਗੱਗਾ ਸ਼ੁੱਧ ਉਚਾਰਨ ਕਰਨਾ ਹੈ। ਆਖਹਿ ਮੰਗਹਿ ਦੇਹ ਦੇਹ ਦਾਤ ਕਰੇ ਦਾਤਾਰ।
ਫੇਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ।
ਇਹ ਵੀ ਫੇਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਫੇਰ ਕੱਕੇ ਦੇ ਸਿਹਾਰੀ ਲੱਗੀ ਹੋਈ ਹੈ, ਕਿ ਉਚਾਰਨ ਕਰਨਾ ਹੈ, ਕੱਕੇ ਸਿਹਾਰੀ ਕੇ, ਕੇ ਨਹੀਂ ਕਹਿ ਦੇਣਾ ਲਾ ਲਾ ਕੇ। ਫੇਰ ਕਿ ਅੱਗੇ ਰੱਖੀ ਹੈ, ਇੱਥੇ ਵਿਸਰਾਮ। ਜੇਤ ਦਿਸੈ, ਜੇਤ ਪੋਲਾ ਬੋਲਣਾ, ਦਿਸੈ ਵੀ ਪੋਲਾ ਬੋਲਣਾ। ਦਰਬਾਰ।
ਮੋਹਾ ਕੇ ਬੋਲਣ ਬੋਲੀਐ।
ਇਹ ਪਦ ਜਿਹੜਾ ਹੈ ਇਹ ਬਹੁਤ ਜ਼ਿਆਦਾ ਅਸੀਂ ਅਸ਼ੁੱਧ ਬੋਲਦੇ ਹਾਂ, ਕਈ ਤਾਂ ਮੂੰਹੋਂ ਬੋਲ ਜਾਂਦੇ ਹਨ, ਮੰਮੇ ਦੇ ਦਲੈਂਕੜ ਲਾ ਦਿੰਦੇ ਆ, ਮੂੰਹ ਹੋ ਹਾਹੇ ਹੂੜਾ ਨਾਲ ਬਿੰਦੀ ਲੱਗ ਜਾਂਦੀ ਹੈ। ਪਰ ਇਹ ਪਦ ਹੈ ਮੰਮੇ ਔਂਕੜ ਹਾਹੇ ਕਨੌੜਾ ਹੈ। ਮੂਹਾ, ਮੰਮੇ ਔਂਕੜ ਮੂੰਹ, ਹਾਹੇ ਕਨੌੜਾ ਹਾ, ਮੂਹਾ ਉਚਾਰਨ ਕਰਨਾ ਹੈ, ਮੂੰਹੋਂ ਨਹੀਂ ਬੋਲਣਾ, ਮੂੰਹੋਂ ਨਹੀਂ ਉਚਾਰਨ ਕਰਨਾ। ਮੂਹਾ ਕਿ ਬੋਲਣ ਬੋਲੀਐ।
ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ।
ਅੰਮ੍ਰਿਤ ਨਹੀਂ ਕਹਿਣਾ ਹੈ, ਐੜੇ ਉੱਤੇ ਟਿੱਪੀ ਹੈ, ਮੰਮੇ ਦੇ ਹੇਠਾਂ ਚਰਨਾਂ 'ਚ ਰਾਰਾ ਹੈ। ਅੰਮ੍ਰਿਤ, ਐੜੇ ਉੱਤੇ ਟਿੱਪੀ, ਅਮ ਰੇਤ ਪਦ ਪੋਲਾ ਬੋਲਣਾ ਹੈ। ਅੰਮ੍ਰਿਤ ਵੇਲਾ ਪੋਲਾ ਬੋਲਣਾ ਹੈ, ਵੇਲਾ ਨਹੀਂ ਕਹਿ ਦੇਣਾ। ਜੇ ਵੇਲਾ ਕਹਿ ਦਈਏ ਤਾਂ ਉਹਦਾ ਅਰਥ ਜੰਗਲ ਬਣ ਜਾਂਦਾ ਹੈ। ਅੰਮ੍ਰਿਤ ਵੇਲਾ ਸਚ ਨਾਉ।
ਵਡਿਆਈ ਵਿਚਾਰ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ।
ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ।
ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ।
ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ।
ਇਹ ਆਪੇ ਆਪ, ਇੱਥੇ ਵਿਸਰਾਮ ਹੈ। ਨਿਰੰਜਨ ਜੱਜਾ ਜਿਹੜਾ ਹੈ ਇਹਨੂੰ ਸ਼ੁੱਧ ਬੋਲਣਾ ਹੈ। ਥੋੜਾ ਜਿਹਾ ਜੱਜੇ ਨੂੰ ਕੱਸ ਕੇ ਬੋਲਾਂਗੇ ਤਾਂ ਇਹ ਸ਼ੁੱਧ ਬੋਲਿਆ ਜਾਏਗਾ, ਨਹੀਂ ਤਾਂ ਯਈਆ ਬੋਲਿਆ ਜਾਏਗਾ। ਨਿਰੰਜਨ, ਆਪੇ ਆਪ ਨਿਰੰਜਨ ਸੋਇ।
ਜਿਨ ਸੇਵਿਆ ਤਿਨ ਪਾਇਆ ਮਾਨ।
ਇਸੇ ਤਰ੍ਹਾਂ ਹੀ ਇਹ ਜੇਨ ਅਤੇ ਤੇਨ ਦਾ ਉਚਾਰਨ ਕਰਨਾ ਹੈ, ਕਿਉਂਕਿ ਬਾਣੀ ਦੇ ਵਿੱਚ ਇਹ ਵੱਖੋ ਵੱਖਰੇ ਰੂਪ ਦੇ ਵਿੱਚ ਆਉਣ। ਇੱਥੇ ਉਚਾਰਨ ਕਰਨਾ ਹੈ, ਜੇਨ ਸੇਵਿਆ ਤੇਨ ਪਾਇਆ ਮਾਨ।
ਨਾਨਕ ਗਾਵੀਐ ਗੁਣੀ ਨਿਧਾਨ।
ਹਾਂ, ਗਾਵੀਐ ਪਦ ਤੇ ਵਿਸਰਾਮ ਲਾਉਣਾ ਹੈ, ਥੋੜਾ ਜਿਹਾ ਨਖੇਰ ਕੇ ਇਸੇ ਤਰ੍ਹਾਂ ਹੀ ਬੋਲਣਾ ਹੈ, ਨਾਨਕ ਗਾਵੀਐ ਗੁਣੀ ਨਿਧਾਨ।
ਗਾਵੀਐ ਸੁਣੀਐ।
ਹਾਂ, ਨਾਣਾ ਲਾ ਕੇ ਸੁਣੀਐ।
ਗਾਵੀਐ ਸੁਣੀਐ ਮਨ ਰਖੀਐ ਭਾਵ।
ਰੱਖੀਐ, ਥੋੜਾ ਜਿਹਾ ਕੱਸ ਕੇ ਬੋਲਣਾ ਹੈ, ਮਨ ਰੱਖੀਐ ਭਾਵ।
ਦੁਖ ਪਰ ਹਰ ਸੁਖ ਘਰ ਲੈ ਜਾਏ।
ਪਰਹਰ ਪਾਠ ਇਕੱਠਾ ਹੀ ਕਰਨਾ ਹੈ। ਦੁੱਖ ਪਰਹਰ ਸੁਖ ਘਰ, ਇਹ ਸੰਬੰਧਕ ਪਾਠ ਹੈ। ਘਰ ਲੈ ਜਾਏ ਨਹੀਂ ਕਹਿ ਦੇਣਾ ਹੈ, ਸੁਖ ਘਰ ਲੈ ਜਾਏ।
ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਨਾਦੰ ਵੇਦੰ ਇਸ ਤਰ੍ਹਾਂ ਉਚਾਰਨ ਕਰਨਾ, ਗੱਗੇ ਨਹੀਂ ਲਾ ਦੇਣੇ, ਨਾਦੰਗ ਵੇਦੰਗ ਇਸ ਤਰ੍ਹਾਂ ਨਹੀਂ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ।
ਇਹ ਵੀ ਜੇ ਹੋ ਨਹੀਂ ਕਹਿ ਦੇਣਾ ਹਾਹੇ ਹੋੜਾ ਲਾ ਕੇ, ਜੇ ਵੱਖਰਾ ਕਹਿਣਾ ਹੈ। ਜੇ ਹੋ ਜਾਣਾ ਆਖਾ ਨਾਹੀ ਕਹਿਣਾ ਕਥਨ ਨਾ ਜਾਈ।
ਗੁਰਾ ਇਕ ਦੇਹ ਬੁਝਾਈ।
ਇਹ ਗੁਰਾ ਪਦ ਤੇ ਬਿੰਦੀ ਨਹੀਂ ਲਾਉਣੀ ਹੈ, ਗੁਰਾ ਹੀ ਉਚਾਰਨ ਕਰਨਾ ਹੈ। ਗੁਰਾ ਇੱਕ ਦੇਹ ਬੁਝਾਈ, ਬੁਝਾਈ ਪਦ ਜਿਹੜਾ ਹੈ ਇਹ ਕੱਸ ਕੇ ਬੋਲਣਾ ਹੈ, ਬੁਝਾਈ ਨਹੀਂ ਕਹਿਣਾ ਹੈ।
ਸਭਨਾ ਜੀਆ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ।
ਇਹ ਵੀ ਕਾਇਕ ਨਹੀਂ ਬੋਲ ਜਾਣਾ ਹੈ, ਕਈ ਸਭਨਾ ਜੀਆ ਕਾਇਕ ਦਾਤਾ ਬੋਲ ਜਾਂਦੇ ਹਨ, ਪਰ ਧਿਆਨ ਨਾਲ ਉਚਾਰਨ ਕਰਨਾ ਹੈ। ਸਭਨਾ ਜੀਆ ਕਾ, ਇੱਥੇ ਥੋੜਾ ਜਿਹਾ ਠਹਿਰਾ ਠਮਕ ਜੀ ਲਾ ਕੇ, ਇੱਕ ਦਾਤਾ, ਇੱਥੇ ਵਿਸਰਾਮ ਹੈ। ਸੋ ਮੈਂ ਨਹੀਂ ਕਹਿ ਦੇਣਾ ਵੀ ਉਹ ਦਾਤਾ ਮੈਂ ਹਾਂ, ਸੋ ਪਦ ਤੇ ਯਮਕ ਲਾ ਦੇਣੀ ਹੈ। ਸੋ ਮੈਂ ਵਿਸਰ ਨਾ ਜਾਈ, ਉਹ ਮੈਨੂੰ ਭੁੱਲ ਨਾ ਜਾਵੇ ਜੋ ਸਾਰੇ ਜੀਵਾਂ ਦਾ ਦਾਤਾ ਹੈ ਵਾਹਿਗੁਰੂ।
ਤੀਰਥ ਨਾਵਾ ਜੇ ਤਿਸ ਭਾਵਾ।
ਇਹ ਵੀ ਨਾਵਾ ਪਦ ਜੋ ਹੈ ਭਾਰਾ ਉਚਾਰਨ ਕਰਨਾ ਹੈ, ਨਾਵਾ ਨਹੀਂ ਬੋਲਣਾ ਹੈ। ਜੇ ਤਿਸ ਇਕੱਠਾ ਨਹੀਂ ਕਹਿ ਦੇਣਾ ਹੈ, ਜੇ ਨੂੰ ਨਖੇਰ ਕੇ ਪੜ੍ਹਨਾ ਹੈ। ਤੀਰਥ ਨਾਵਾ ਜੇ ਤਿਸ ਭਾਵਾ।
ਵਿਣ ਭਾਣੇ ਕਿ ਨਾਇ ਕਰੀ।
ਇਹ ਵੀ ਹਾਂ ਨਾਇ ਕਰੀ।
ਜੇ ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ।
ਇਸੇ ਤਰ੍ਹਾਂ ਹੀ ਬੋਲਣਾ ਹੈ ਕਿ ਕਿ ਮਿਲੈ ਲਈ।
ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ।
ਇਹ ਵੀ ਸ਼ੁੱਧ ਉਚਾਰਨ ਕਰਨਾ ਹੈ। ਮਤ ਵਿੱਚ ਇੱਥੇ ਠਮਕ ਹੈ, ਫਿਰ ਬੋਲਣਾ ਹੈ ਰਤਨ ਜਵਾਹਰ ਮਾਣਿਕ, ਨਾਣੇ ਨੂੰ ਸਿਹਾਰੀ ਲੱਗੀ ਹੋਈ ਹੈ, ਮਾਣਕ ਨਹੀਂ ਕਹਿ ਦੇਣਾ। ਰਤਨ ਜਵਾਹਰ ਮਾਣਿਕ, ਇੱਥੇ ਵਿਸਰਾਮ ਹੈ। ਜੇ ਇੱਕ ਗੁਰ ਕੀ ਨਹੀਂ ਕਹਿ ਦੇਣਾ, ਆਮ ਗੁਰ ਕੀ ਪੜ੍ਹ ਜਾਂਦੇ ਹਨ, ਜਿਹੜੇ ਪਦ ਹਨ ਇਹਨਾਂ ਨੂੰ ਵੱਖਰਾ ਪੜ੍ਹਨਾ ਹੈ। ਗੁਰ ਕੀ, ਜੇ ਜਪਜੀ ਸਾਹਿਬ ਦਾ ਪਾਠ ਸ਼ੁੱਧ ਹੋ ਜੇ ਫਿਰ ਸਾਰੀ ਸੰਥਿਆ, ਸਾਰੀ ਗੁਰਬਾਣੀ ਸ਼ੁੱਧ ਹੋ ਜਾਂਦੀ ਹੈ। ਇਸ ਕਰਕੇ ਗੁਰ ਕੀ ਨਹੀਂ ਕਹਿਣਾ ਹੈ, ਜੇ ਇੱਕ ਗੁਰ ਕੀ ਸਿੱਖ ਸੁਣੀ।
ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਜੇ ਜੁਗ ਚਾਰੇ ਆਰਜਾ।
ਜੇ ਪਦ ਤੇ ਯਮਕ ਲਾ ਕੇ ਬੋਲਣਾ, ਜੇ ਜੁਗ ਚਾਰੇ ਆਰਜਾ।
ਹੋਰ ਦਸੂਣੀ ਹੋਏ। ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਇ।
ਨਾਲ ਚੱਲੈ ਸਭ ਕੋਇ।
ਚੰਗਾ ਨਾਉ ਰਖਾਇ ਕੈ।
ਰਖਾਇ ਕੈ ਜਿਹੜਾ ਪਾਠ ਹੈ ਸੰਬੰਧਕ ਪਾਠ ਕਰਨਾ ਹੈ, ਰਖਾਏ ਦੇ ਲਾਂ ਨਹੀਂ ਲਾ ਦੇਣੀ ਹੈ। ਰਖਾਇ ਕੈ, ਚੰਗਾ ਨਾਉ ਰਖਾਇ ਕੈ।
ਜਸ ਕੀਰਤ ਜਗ ਲੇ।
ਜਗਲੇ ਨਹੀਂ ਕਹਿ ਦੇਣਾ ਹੈ, ਜਗ ਲੇ, ਲੱਲੇ ਲਾਂ ਲੇ, ਇਹਦੇ ਈੜੀ ਦੇ ਸਿਹਾਰੀ ਵੀ ਲੱਗੀ ਹੋਈ ਹੈ, ਇਹਦਾ ਉਚਾਰਨ ਹੈ ਲੇ, ਇਸ ਤਰ੍ਹਾਂ ਬੋਲਣਾ ਹੈ।
ਜੇ ਤਿਸ ਨਦਰ ਨ ਆਵਈ, ਤਾ ਵਾਤ ਨ ਪੁੱਛੈ ਕੇ।
ਤਵਾਤ ਇਕੱਠਾ ਨਹੀਂ ਕਹਿਣਾ, ਤ ਵਾਤ ਨਾ ਪੁੱਛੈ ਕੇ, ਵਾਤ ਵਾਵੇ ਨਾਲ ਬੋਲਣਾ ਹੈ, ਕਈ ਬਾਤ ਹੀ ਬੋਲ ਜਾਂਦੇ ਨੇ, ਬੱਬਾ ਨਹੀਂ ਹੈਗਾ, ਵਾਵਾ ਬੋਲਣਾ ਹੈ।
ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ।
ਇਹ ਵੀ ਨਾਨਕ ਪਦ ਤੇ ਯਮਕ ਜ਼ਰੂਰ ਲਾ ਕੇ ਬੋਲਣਾ ਹੈ, ਨਾਨਕ ਨਿਰਗੁਣ ਨਹੀਂ ਕਹਿ ਦੇਣਾ ਹੈ, ਨਾਨਕ ਨਿਰਗੁਣ ਗੁਣ ਕਰੇ।
ਗੁਣਵੰਤਿਆ ਗੁਣ ਦੇ।
ਹਾਂਜੀ, ਗੁਣਵੰਤਿਆ ਗੁਣ ਦੇ, ਇਹ ਵੀ ਗੁਣ ਦੇ ਇਕੱਠਾ ਨਹੀਂ ਬੋਲਣਾ ਹੈ, ਗੁਣਵੰਤਿਆ ਗੁਣ ਦੇ।
ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਤੇਹਾ ਕੋਈ ਨਾ ਸੁਝਈ, ਇੱਥੇ ਵਿਸਰਾਮ ਹੈ। ਅੱਗੇ ਆ ਗਿਆ ਜੇ, ਜੱਜੇ ਸਿਹਾਰੀ ਦੇ ਨਾਲ, ਜੇ ਤਿਸ ਗੁਣ ਕੋਇ ਕਰੇ, ਇਸ ਦਾ ਉਚਾਰਨ ਸਿਹਾਰੀ ਨਾਲ ਹੀ ਕਰਨਾ ਹੈ।
ਸੁਣੈ ਸਿੱਧ ਪੀਰ ਸੁਰਨਾਥ।
ਇਹ ਵੀ ਸੁਣਿਆ ਉਚਾਰਨ ਕਰਨਾ ਹੈ। ਕਈ ਸੁਣੀਏ ਬੋਲ ਜਾਂਦੇ ਹਨ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ, ਇਸ ਕਰਕੇ ਸੁਣਿਆ ਐੜੇ ਦੇ ਦਲਾਵਾਂ ਦੇ ਨਾਲ ਬਿੰਦੀ ਵੀ ਨਹੀਂ ਲਾਉਣੀ ਹੈ। ਸੁਣਿਆ, ਇੱਥੇ ਵਿਸਰਾਮ ਹੈ। ਸਿੱਧ ਪੀਰ ਸੁਰ ਨਾਥ, ਇਸ ਤਰ੍ਹਾਂ ਬੋਲਣਾ ਹੈ। ਸੁਰਨਾਥ ਇਕੱਠਾ ਨਹੀਂ ਕਹਿਣਾ ਹੈ।
ਸੁਣੈ ਧਰਤ ਧਵਲ ਆਕਾਸ।
ਆਕਾਸ ਇਹ ਵੱਖਰਾ ਨਹੀਂ ਬੋਲਣਾ, ਇਹ ਪਦ ਇਕੱਠੇ ਹੀ ਬੋਲਨੇ। ਆਕਾਸ਼, ਦਾਤਾਰ, ਵਿਚਾਰ, ਇਹ ਇਕੱਠੇ ਬੋਲਨੇ ਹਨ।
ਸੁਣੈ ਦੀਪ ਲੋ ਪਾਤਾਲ।
ਤਾਂ ਕੰਨੇ ਲਾ ਕੇ ਹੀ ਬੋਲਨੇ ਹਨ, ਆਕਾਸ਼ ਨਹੀਂ ਕਹਿਣਾ, ਆਕਾਸ਼। ਇਸੇ ਤਰ੍ਹਾਂ ਪਾਤਾਲ।
ਸੁਣੈ ਪੋਹਿ ਨ ਸਕੈ ਕਾਲ।
ਹਾਂ, ਸਕੈ, ਸੁਣਿਆ ਪੋਹ ਨਾ ਸਕੈ ਕਾਲ।
ਨਾਨਕ ਭਗਤਾ ਸਦਾ ਵਿਗਾਸ।
ਇਹ ਭਗਤਾ ਜਿਹੜਾ ਪਦ ਹੈ ਇਹ ਤੱਤੇ ਨਾਲ ਬੋਲਣਾ ਹੈ। ਕਈ ਭਗਤਾ ਕਹਿ ਜਾਂਦੇ ਹਨ, ਧੱਦਾ ਲਾ ਜਾਂਦੇ ਹਨ। ਨਾਨਕ ਪਦ ਤੇ ਵਿਸਰਾਮ ਹੈ। ਨਾਨਕ ਭਗਤਾ ਸਦਾ ਵਿਗਾਸ।
ਸੁਣੈ ਦੁਖ ਪਾਪ ਕਾ ਨਾਸ।
ਇਹ ਵੀ ਧਿਆਨ ਨਾਲ ਉਚਾਰਨ ਕਰਨਾ ਹੈ। ਸੁਣਿਆ ਦੂਖ ਪਾਪ ਕਾ ਨਾਸ, ਕਾ ਦਾ ਸੰਬੰਧ ਨਾਸ ਨਾਲ ਨਹੀਂ ਕਰਨਾ ਹੈ, ਪਾਪ ਪਦ ਦੇ ਨਾਲ ਸੰਬੰਧ ਕਰਨਾ ਹੈ। ਸੁਣਿਆ ਦੂਖ ਪਾਪ ਕਾ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ, ਫਿਰ ਬੋਲਣਾ ਨਾਸ। ਇਹ ਚਾਰੇ ਪੌੜੀਆਂ ਦੇ ਵਿੱਚ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ।
ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਾਲਾਹਣ ਮੰਦ। ਸੁਣਿਐ
ਇਹ ਸਾਲਾਹਣ ਦੋਵੇਂ ਕੰਨੇ ਲਾ ਕੇ ਬੋਲਣਾ, ਮੁਖ ਸਾਲਾਹਣ ਮੰਦ।
ਸੁਣਿਐ ਜੋਗ ਜੁਗਤ ਤਨ ਭੇਦ। ਸੁਣ
ਜੁਗਤ ਜੋਗ ਜੁਗਤ ਤਨ ਭੇਦ, ਇਹ ਵੀ ਧਿਆਨ ਰੱਖਣਾ, ਜਿੱਥੇ ਦੋ ਤੱਤੇ ਆ ਜਾਣ, ਦੋ ਕੱਕੇ ਆ ਜਾਣ, ਕਈ ਵਾਰ ਤਿੰਨ ਵੀ ਆ ਜਾਂਦੇ ਹਨ, ਤਾਂ ਉਹਨਾਂ ਨੂੰ ਨਖੇਰ ਕੇ ਪੜ੍ਹਨਾ। ਜਿਵੇਂ ਜੁਗਤ ਦੇ ਪਿੱਛੇ ਵੀ ਤੱਤਾ ਹੈ ਤੇ ਅੱਗੇ ਤਨ ਦੇ ਅੱਗੇ ਵੀ ਤੱਤਾ ਹੈ। ਜੁਗਤ ਤਨ ਨਹੀਂ ਕਹਿਣਾ, ਸੁਣਿਆ ਜੋਗ ਜੁਗਤ ਤਨ ਭੇਦ, ਇਸ ਤਰ੍ਹਾਂ ਬੋਲਣਾ।
ਸੁਣਿਐ
ਸੁਣਿਆ ਨਾਣਾ ਲਾ ਕੇ।
ਸੁਣਿਐ ਸਾਸਤ ਸਿਮਰਿਤ ਵੇਦ।
ਇਹ ਸਿਮਰਿਤ ਜਿਹੜਾ ਪਦ ਹੈ ਗੁਰਬਾਣੀ ਦੇ ਵਿੱਚ ਪੰਜ ਰੂਪਾਂ ਦੇ ਵਿੱਚ ਤਾਂ ਬਹੁਤ ਵਧੀਆ ਆਉਂਦਾ ਹੈ। ਜਿਵੇਂ ਇੱਥੇ ਸੱਸੇ ਸਿਹਾਰੀ, ਮੰਮੇ ਸਿਹਾਰੀ, ਹੇਠਾਂ ਰਾਰਾ, ਤੱਤੇ ਸਿਹਾਰੀ, ਇਹਦਾ ਉਚਾਰਨ ਹੈ।
ਸਿਮਰਿਤ, ਜੇ ਸੱਸੇ ਉੱਤੇ ਟਿੱਪੀ ਲੱਗੀ ਹੈ, ਮੰਮੇ ਦੇ ਸਿਹਾਰੀ ਹੈ, ਹੇਠਾਂ ਰਾਰਾ ਹੈ, ਤੱਤੀ ਸਿਹਾਰੀ ਹੈ, ਫਿਰ ਉਚਾਰ ਹੈ ਉਚਾਰਨ ਹੈ ਸਿਮਰਿਤ। ਕਈ ਵਾਰ ਆਉਂਦਾ ਸੱਸੇ ਸਿਹਾਰੀ, ਮੰਮੇ ਦੇ ਸਿਹਾਰੀ ਨਹੀਂ, ਹੇਠਾਂ ਰਾਰਾ ਹੈ, ਤੱਤੇ ਦੇ ਸਿਹਾਰੀ ਹੈ, ਉਸ ਦਾ ਉਚਾਰਨ ਹੈ ਸਿਮਰਤ, ਮਰਤ ਉਚਾਰਨ ਹੋਏਗਾ। ਕਈ ਵਾਰ ਰਾਰਾ ਪੂਰਾ ਆ ਜਾਂਦਾ ਹੈ, ਉਹਦਾ ਉਚਾਰਨ ਹੈ ਸਿਮਰਤ। ਫੇਰ ਆਉਂਦਾ ਹੈ ਸੱਸੇ ਸਿਹਾਰੀ ਉੱਤੇ ਟਿੱਪੀ, ਮੰਮੇ ਦੇ ਸਿਹਾਰੀ ਨਹੀਂ, ਹੇਠਾਂ ਰਾਰਾ, ਤੱਤੀ ਸਿਹਾਰੀ ਹੈ, ਉਸ ਦਾ ਉਚਾਰਨ ਹੈ ਸਿਮਰਤ। ਯਾਨੀ ਇੱਕ ਉਚਾਰਨ ਹੈ ਸਿਮਰਿਤ, ਇੱਕ ਹੈ ਸਿਮਰਿਤ, ਇੱਕ ਹੈ ਸਿਮਰਤ, ਇੱਕ ਹੈ ਸਿਮਰਤ ਅਤੇ ਇੱਕ ਹੈ ਸਿਮਰਤ। ਜਿਹੜਾ ਸਿਮਰਤ ਹੈ ਨਾ ਹੇਠਾਂ ਮੰਮੇ ਦੇ ਰਾਰੇ ਵਾਲਾ, ਉਹਦਾ ਅਤੇ ਸਿਮਰਤ ਰਾਰੇ ਪੂਰੇ ਦਾ ਉੱਨੀ ਇੱਕੀ ਦਾ ਫਰਕ ਹੈ, ਥੋੜਾ ਜਿਹਾ ਫਰਕ ਹੈ, ਪਰ ਉਚਾਰਨ ਵੱਖਰਾ ਹੈ। ਇੱਕ ਹੈ ਸਿਮਰਤ, ਇੱਕ ਹੈ ਸਿਮਰਤ ਰਾਰੇ ਪੂਰੇ ਨਾਲ। ਇੱਥੇ ਬੋਲਣਾ ਹੈ ਸਿਮਰਿਤ, ਸੱਸੇ ਸਿਹਾਰੀ ਮੰਮਾ ਰਾਰੇ ਨੂੰ ਸਿਹਾਰੀ ਲੱਗ ਜਾਣੀ ਹੈ, ਰੇਤ, ਸਿਮਰਿਤ।
ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ।
ਸੁਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।